ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪ ਜੀ ਦੇ ਨਾਲ ਸ਼ਹੀਦਾਂ ਦੇ ਸਰਤਾਜ ਪੰਜਵੇਂ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇੱਕ ਅਮੋਲਕ ਬਚਨ ਸਾਂਝਾ ਕਰ ਰਿਹਾ, ਤੂਕ ਪ੍ਰਮਾਣ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਦੋ ਸੌ ਸੈਂਤੀ ਤੇ ਗੌੜੀ ਰਾਗ ਦੇ ਵਿੱਚ ਸੁਭਾਏਮਾਨ ਹੈ। ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਬਹੁਤ ਉੱਤਮ ਗਿਆਨ ਬਖਸ਼ਿਸ਼ ਕਰਦੇ ਨੇ। ਸ਼ਬਦ ਲੰਬੇਰਾ ਹੈ, ਲੇਕਿਨ ਆਪ ਜੀ ਦੇ ਨਾਲ ਤੂਕ ਪ੍ਰਮਾਣ ਹੀ ਸਾਂਝ ਪਾ ਰਿਹਾ ਹਾਂ। ਸਤਿਗੁਰੂ ਜੀ ਬਚਨ ਕਰਦੇ ਨੇ, ਗੌੜੀ ਮਹੱਲਾ ਪੰਜਵਾਂ। ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ, ਜੋ ਇਸ ਮਾਰੇ ਤਿਸੈ ਵਡਿਆਈ, ਜੋ ਇਸ ਮਾਰੇ ਤਿਸ ਕਾ ਦੁਖ ਜਾਈ। ਗੁਰੂ ਪਿਆਰ ਵਾਲਿਓ, ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰ ਰਹੇ ਨੇ। ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਭਾਈ, ਜਿਹੜਾ ਮਨੁੱਖ ਦੁਬਿਧਾ ਨੂੰ ਖਤਮ ਕਰ ਦਿੰਦਾ ਹੈ। ਦੁਬਿਧਾ ਕੀ ਹੈ? ਦੁਚਿੱਤਾਪਨ, ਸੱਚ ਨੂੰ ਝੂਠ ਸਮਝਣਾ, ਝੂਠ ਨੂੰ ਸੱਚ ਸਮਝਣਾ। ਤੂਕ ਪ੍ਰਮਾਣ ਆਪ ਜੀ ਦੇ ਨਾਲ ਵਿਚਾਰ ਸਾਂਝਾ ਕਰ ਰਿਹਾ ਹਾਂ। ਜਿਸ ਤਰ੍ਹਾਂ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਓ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਕਰਦੇ ਹਨ, ਰਤਨ ਛਾਡ ਕੌਡੀ ਸੰਗ ਰਚੈ, ਸਾਚ ਛੋੜ ਝੂਠ ਸੰਗ ਮਚੈ। ਇਹ ਮਨੁੱਖ ਪਰਮਾਤਮਾ ਦਾ ਨਾਮ ਰੂਪੀ ਰਤਨ ਛੱਡ ਕੇ ਦੁਨਿਆਵੀ ਪ੍ਰੀਤਾਂ ਜੋ ਕੌਡੀ ਮਾਤਰ ਨੇ, ਜਿਨ੍ਹਾਂ ਦਾ ਕੋਈ ਮੁੱਲ ਨਹੀਂ, ਉਹਦੇ ਨਾਲ ਬੜਾ ਖੁਸ਼ ਹੁੰਦਾ ਹੈ, ਚੜਗਿੱਲੀ ਪਾਉਂਦਾ ਹੈ, ਝੂਠ ਦੇ ਨਾਲ ਰੰਗ ਰਲੀਆਂ ਬਣਾਉਣ ਵਿੱਚ ਲੱਗਾ ਹੋਇਆ ਹੈ। ਸੱਚ ਜੋ ਪਰਮਾਤਮਾ ਦਾ ਨਾਮ ਹੈ, ਉਸ ਨੂੰ ਤਿਆਗੀ ਬੈਠਾ ਹੈ।
ਸਤਿਗੁਰੂ ਜੀ ਸੋਰਠ ਰਾਗ ਵਿੱਚ ਵੀ ਜ਼ਿਕਰ ਕਰਦੇ ਨੇ, ਰਤਨ ਛਾੜ ਕੌਡੀ ਸੰਗ ਲਾਗੇ ਤਾਂ ਤੇ ਕਛੂ ਨਾ ਪਾਈਐ। ਰਤਨ ਛਾੜ ਕੌਡੀ ਸੰਗ ਲਾਗੇ ਜਾਂ ਤੇ ਕਛੂ ਨਾ ਪਾਈਐ, ਪੂਰਨ ਪਾਰ ਬ੍ਰਹਮ ਪਰਮੇਸ਼ਰ ਮੇਰੇ ਮਨ ਸਦਾ ਧਿਆਈਐ। ਇਨਸਾਨ ਦੁਨੀਆ ਦੇ ਵਿੱਚ ਕਿਰਤ ਵਿਰਤ ਕਰਦਾ ਹੋਇਆ ਇਹੀ ਸੋਚਦਾ ਰਹਿੰਦਾ ਕਿ ਮੈਨੂੰ ਕਿਧਰੇ ਘਾਟਾ ਨਾ ਪੈ ਜਾਵੇ, ਪਰ ਗੁਰਮਤਿ ਮਾਰਗ ਦੇ ਪੰਧੀ ਜਿਹੜੇ ਹਨ ਗੁਰੂ ਪਿਆਰ ਵਾਲਿਓ, ਜੇ ਵਿਚਾਰ ਕਰੀਏ ਤੇ ਅਸੀਂ ਗੁਰਮਤਿ ਦੇ ਅਨੁਸਾਰ ਜੋ ਦੁਨਿਆਵੀ ਪ੍ਰੀਤਾਂ ਪਾਈ ਬੈਠੇ ਹਾਂ, ਉਹ ਝੂਠੀਆਂ ਨੇ। ਸਤਿਗੁਰੂ ਜੀ ਕਹਿੰਦੇ ਭਾਈ ਪੂਰਨ ਪਾਰ ਬ੍ਰਹਮ ਪਰਮੇਸ਼ਰ ਮੇਰੇ ਮਨ ਸਦਾ ਧਿਆਈਏ। ਉਹ ਕਾਰਜ ਕਰਨ ਤੋਂ ਅਸੀਂ ਗੁਰੇਜ਼ ਕਰ ਰਹੇ ਹਾਂ, ਆਲਸ ਕਰ ਰਹੇ ਹਾਂ। ਤਾਂ ਹੀ ਤੇ ਕਬੀਰ ਸਾਹਿਬ ਨੂੰ ਕਹਿਣਾ ਪੈ ਗਿਆ ਬਾਬਾ ਜੀ ਨੂੰ, ਕਬੀਰ ਸੂਤਾ ਕਿਆ ਕਰੈ ਉੱਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੈ ਗੋਡ ਪਸਾਰ। ਕਿਸੇ ਨੇ ਨਹੀਂ ਜਗਾਉਣਾ ਤੈਨੂੰ ਭਾਈ, ਜਦੋਂ ਤੂੰ ਲੰਮੀ ਨੀਂਦਰੇ ਸੌਂ ਜਾਣਾ ਹੈ। ਇਹ ਗਫਲਤ ਦੀ ਨੀਂਦਰ ਚੋਂ ਜਾਗ ਜਾ, ਤਾਂ ਹੀ ਮਹਾਰਾਜ ਦੀ ਪੂਰਨ ਕਿਰਪਾ ਮਿਲੇਗੀ। ਸੋ ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਮਨੁੱਖ ਦੁਬਿਧਾ ਚੋਂ ਬਾਹਰ ਨਿਕਲ ਆਉਂਦਾ ਨਾ, ਦੁਚਿੱਤੇਪਨ ਚੋਂ ਬਾਹਰ ਨਿਕਲ ਆਉਂਦਾ ਨਾ, ਪਰਿਪੂਰਨ ਪ੍ਰਮਾਤਮਾ ਤੇ ਜੋ ਭਰੋਸਾ ਬੰਨ੍ਹ ਲੈਂਦਾ ਹੈ, ਪੂਰਨ ਤੌਰ ਤੇ ਜਿਹਦਾ ਮਨ ਗੁਰੂ ਜੀ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਹਨ ਜੋ ਇਸ ਮਾਰੈ ਸੋਈ ਸੂਰਾ। ਉਹ ਇਨਸਾਨ ਜਿਹੜਾ ਇਸ ਦੁਬਿਧਾ ਨੂੰ ਖਤਮ ਕਰ ਲੈਂਦਾ ਹੈ, ਇੱਕ ਪਰਮੇਸ਼ਰ ਵਾਹਿਗੁਰੂ ਤੇ ਭਰੋਸਾ ਕਰਦਾ ਹੈ, ਉਹ ਸੂਰਮਾ ਤੇ ਬਹਾਦਰ ਹੈ। ਆਪਾਂ ਬਹਾਦਰ ਕਿਹਨੂੰ ਕਹਿੰਦੇ ਹਾਂ? ਜਿਹੜਾ ਜੰਗ ਦੇ ਮੈਦਾਨ ਦੇ ਵਿੱਚ ਜਿੱਤਦਾ ਜਾਂ ਕੋਈ ਹੋਰ ਇਹੋ ਜਿਹਾ ਕੰਮ ਕਰਦਾ ਜਿਹੜਾ ਕਿ ਆਮ ਆਦਮੀ ਕੋਲੋਂ ਨਹੀਂ ਹੋ ਸਕਦਾ, ਆਪਾਂ ਉਹਨੂੰ ਸੂਰਮੇ ਦਾ ਖਿਤਾਬ ਦੇ ਦਿੰਦੇ ਹਾਂ। ਪਰ ਪਰ ਮਹਾਰਾਜ ਜੀ ਨੇ ਗੁਰਬਾਣੀ 'ਚ ਹੋਰ ਵੀ ਉਦਾਹਰਨਾਂ ਦਿੱਤੀਆਂ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਭਾਈ ਜਿਨ੍ਹਾਂ ਨੂੰ ਇਸ ਕਲਯੁਗ ਦੇ ਸਮੇਂ ਵਿੱਚ ਉਹ ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹਦਾ ਹੈ, ਉਹ ਸੂਰਮਾ ਬਹਾਦਰ ਹੈ, ਮਹਾਰਾਜ ਕਹਿੰਦੇ। ਇਸੇ ਤਰ੍ਹਾਂ ਸਤਿਗੁਰਾਂ ਨੇ ਇੱਥੇ ਬਚਨ ਕੀਤਾ ਹੈ, ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ। ਜੋ ਇਸ ਦੁਬਿਧਾ ਨੂੰ ਮਾਰ ਦਿੰਦਾ ਹੈ, ਖਤਮ ਕਰ ਦਿੰਦਾ ਹੈ, ਇੱਕ ਵਾਹਿਗੁਰੂ ਜੀ ਦੇ ਚਰਨਾਂ ਦੀ ਪ੍ਰੀਤੀ ਨਾਲ ਜੁੜ ਜਾਂਦਾ ਹੈ, ਸਿਮਰਨ ਭਜਨ ਬੰਦਗੀ ਨਾਲ ਜੁੜ ਜਾਂਦਾ ਹੈ, ਉਹ ਇਨਸਾਨ ਪੂਰਨ ਹੈ, ਅਧੂਰਾ ਨਹੀਂ ਹੈ ਕਿਸੇ ਪੱਖੋਂ ਵੀ।
ਜੋ ਇਸ ਮਾਰੇ ਤਿਸੈ ਵਡਿਆਈ, ਜੋ ਇਸ ਮਾਰੇ ਤਿਸ ਕਾ ਦੁਖ ਜਾਈ। ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ, ਭਾਈ ਜਿਹੜਾ ਇਸ ਦੁਬਿਧਾ ਨੂੰ ਮਾਰ ਗਵਾਉਂਦਾ ਉਹਨੂੰ ਵਡਿਆਈ ਮਿਲਦੀ ਹੈ ਸੰਸਾਰ ਦੇ ਵਿੱਚ, ਇਸ ਲੋਕ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ। ਜੋ ਇਸ ਮਾਰੇ ਤਿਸ ਕਾ ਦੁਖ ਜਾਈ, ਜਿਹੜਾ ਇਸ ਦੁਬਿਧਾ ਨੂੰ ਮਾਰ ਗਵਾਉਂਦਾ, ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਉਹਦੇ।